ਕੀ ਤੁਸੀਂ ਕਦੇ ਸੋਚਿਆ ਹੈ ਕਿ ਜਦੋਂ ਐਮਾਜ਼ਾਨ ਨਦੀ ਦਾ ਪਾਣੀ ਸਮੁੰਦਰ ਵਿੱਚ ਦਾਖਲ ਹੁੰਦਾ ਹੈ ਤਾਂ ਉਹ ਤੁਰੰਤ ਨਮਕੀਨ ਕਿਉਂ ਨਹੀਂ ਬਣ ਜਾਂਦਾ? ਵਿਗਿਆਨੀਆਂ ਦਾ ਕਹਿਣਾ ਹੈ ਕਿ ਐਮਾਜ਼ਾਨ ਸਿਰਫ ਇੱਕ ਆਮ ਨਦੀ ਨਹੀਂ, ਬਲਕਿ ਇਹ ਆਪਣੇ ਆਪ ਵਿੱਚ ਇੱਕ ਪੂਰਾ ਸਿਸਟਮ ਹੈ, ਜਿਵੇਂ ਇੱਕ ਜਿਉਂਦਾ ਗ੍ਰਹਿ। ਇਹ ਨਦੀ ਕਈ ਵਾਰ ਆਪਣਾ ਨਾਮ ਬਦਲਦੀ ਹੈ, ਕਈ ਵਾਰ ਇਸ ਦਾ ਰੰਗ ਵੱਖਰਾ ਹੋ ਜਾਂਦਾ ਹੈ ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਕੁਝ ਹਾਲਾਤਾਂ ਵਿੱਚ ਇਹ ਉਲਟੀ ਦਿਸ਼ਾ ਵੱਲ ਵੀ ਵਗਣ ਲੱਗ ਪੈਂਦੀ ਹੈ। ਹੁਣ ਤਾਂ ਖੋਜਕਾਰਾਂ ਨੂੰ ਇਸ ਦੇ ਹੇਠਾਂ ਇੱਕ ਹੋਰ ਲੁਕੀ ਹੋਈ ਨਦੀ ਦੇ ਨਿਸ਼ਾਨ ਵੀ ਮਿਲੇ ਹਨ। ਐਮਾਜ਼ਾਨ ਦੇ ਹੇਠਾਂ ਵਗਦੀ ਇਹ ਗੁਪਤ ਨਦੀ ਸ਼ਾਇਦ ਸਦੀਆਂ ਤੋਂ ਮਨੁੱਖੀ ਨਜ਼ਰਾਂ ਤੋਂ ਓਝਲ ਰਹੀ। ਕਈ ਡਾਕੂਮੈਂਟਰੀ ਵੀਡੀਓਜ਼ ਮੁਤਾਬਿਕ ਖੋਜ ਦੇ ਸ਼ੁਰੂਆਤੀ ਦੌਰ ਵਿੱਚ ਕੁਝ ਵਿਗਿਆਨੀਆਂ ਨੇ ਤਾਂ ਐਮਾਜ਼ਾਨ ਨੂੰ ਸਮੁੰਦਰ ਹੀ ਸਮਝ ਲਿਆ ਸੀ। ਅਸਲ ਵਿੱਚ ਇਸ ਸੋਚ ਦੇ ਪਿੱਛੇ ਵਜ੍ਹਾ ਵੀ ਮਜ਼ਬੂਤ ਸੀ। ਐਮਾਜ਼ਾਨ ਦਾ ਵਿਸ਼ਾਲ ਆਕਾਰ ਅਤੇ ਇਸ ਦੀ ਅਦਭੁਤ ਤਾਕਤ ਕਿਸੇ ਵੀ ਵਿਅਕਤੀ ਨੂੰ ਭਰਮ ਵਿੱਚ ਪਾ ਸਕਦੀ ਹੈ। ਅੰਦਾਜ਼ੇ ਮੁਤਾਬਿਕ ਐਮਾਜ਼ਾਨ ਨਦੀ ਹਰ ਇੱਕ ਸੈਕਿੰਡ ਵਿੱਚ ਲਗਭਗ ਦੋ ਲੱਖ ਤੋਂ ਵੱਧ ਲੀਟਰ ਤਾਜ਼ਾ ਪਾਣੀ ਸਮੁੰਦਰ ਵਿੱਚ ਵਗਾ ਦਿੰਦੀ ਹੈ। ਇਹ ਮਾਤਰਾ ਦੁਨੀਆ ਭਰ ਵਿੱਚ ਪ੍ਰਤੀ ਸੈਕਿੰਡ ਵਰਤੇ ਜਾਣ ਵਾਲੇ ਪਾਣੀ ਨਾਲੋਂ ਕਰੀਬ ਡੇਢ ਗੁਣਾ ਜ਼ਿਆਦਾ ਹੈ। ਇੰਨੀ ਵੱਡੀ ਮਾਤਰਾ ਦਾ ਤਾਜ਼ਾ ਪਾਣੀ ਹੈ ਕਿ ਐਮਾਜ਼ਾਨ ਤੋਂ ਬਾਅਦ ਆਉਣ ਵਾਲੀਆਂ ਅਗਲੀਆਂ ਸੱਤ ਵੱਡੀਆਂ ਨਦੀਆਂ ਵੀ ਮਿਲ ਕੇ ਓਨਾ ਪਾਣੀ ਨਹੀਂ ਛੱਡਦੀਆਂ। ਦੁਨੀਆ ਵਿੱਚ ਹਰ ਸੈਕਿੰਡ ਸਮੁੰਦਰ ਵਿੱਚ ਦਾਖਲ ਹੋਣ ਵਾਲੇ ਤਾਜ਼ੇ ਪਾਣੀ ਦਾ ਕਰੀਬ ਵੀਹ ਫੀਸਦੀ ਹਿੱਸਾ ਇਕੱਲੀ ਐਮਾਜ਼ਾਨ ਨਦੀ ਤੋਂ ਆਉਂਦਾ ਹੈ। ਖੁਸ਼ਕ ਮੌਸਮ ਵਿੱਚ ਵੀ ਇਸ ਨਦੀ ਦੀ ਚੌੜਾਈ ਲਗਭਗ ਦਸ ਕਿਲੋਮੀਟਰ ਰਹਿੰਦੀ ਹੈ ਅਤੇ ਜਦੋਂ ਮੀਂਹਾਂ ਦਾ ਦੌਰ ਆਉਂਦਾ ਹੈ ਤਾਂ ਕੁਝ ਇਲਾਕਿਆਂ ਵਿੱਚ ਇਹ ਚਾਲੀ ਤੋਂ ਪੰਤਾਲੀ ਕਿਲੋਮੀਟਰ ਤੱਕ ਫੈਲ ਜਾਂਦੀ ਹੈ। ਇਸ ਸਮੇਂ ਦੌਰਾਨ ਜੇ ਤੁਸੀਂ ਇੱਕ ਕੰਢੇ ਤੇ ਖੜ੍ਹੇ ਹੋ ਕੇ ਦੂਜੇ ਕੰਢੇ ਵੱਲ ਦੇਖੋ ਤਾਂ ਸਮੁੰਦਰ ਵਾਂਗ ਦੂਰੀ ਮਹਿਸੂਸ ਹੁੰਦੀ ਹੈ। ਦੂਜਾ ਕਿਨਾਰਾ ਨਜ਼ਰ ਹੀ ਨਹੀਂ ਆਉਂਦਾ। ਇਸੇ ਕਰਕੇ ਸਥਾਨਕ ਲੋਕ ਐਮਾਜ਼ਾਨ ਨੂੰ ਨਦੀ ਸਮੁੰਦਰ ਵੀ ਕਹਿੰਦੇ ਹਨ।
ਜਦੋਂ ਸ਼ੁਰੂਆਤੀ ਖੋਜੀ ਪਹਿਲੀ ਵਾਰ ਇਸ ਇਲਾਕੇ ਤੱਕ ਪਹੁੰਚੇ ਤਾਂ ਉਹਨਾਂ ਨੂੰ ਯਕੀਨ ਹੀ ਨਹੀਂ ਹੋਇਆ। ਉਹਨਾਂ ਨੇ ਸੋਚਿਆ ਕਿ ਇਹ ਕੋਈ ਨਦੀ ਨਹੀਂ, ਸਗੋਂ ਸ਼ਾਇਦ ਇੱਕ ਵਿਸ਼ਾਲ ਸਮੁੰਦਰ ਹੈ। ਇਤਨੀ ਵੱਡੀ ਹੋਣ ਦੇ ਬਾਵਜੂਦ ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਵੀ ਵਿਗਿਆਨੀ ਇਸ ਗੱਲ ਤੇ ਇੱਕਮਤ ਨਹੀਂ ਹੋ ਸਕੇ ਕਿ ਦੁਨੀਆ ਦੀ ਸਭ ਤੋਂ ਲੰਬੀ ਨਦੀ ਕਿਹੜੀ ਹੈ। ਜ਼ਿਆਦਾਤਰ ਸਕੂਲਾਂ ਦੀਆਂ ਕਿਤਾਬਾਂ ਵਿੱਚ ਨੀਲ ਨਦੀ ਨੂੰ ਐਮਾਜ਼ਨ ਨਾਲੋਂ ਲੰਬਾ ਦੱਸਿਆ ਜਾਂਦਾ ਹੈ, ਪਰ ਜਦੋਂ ਆਇਤਨ ਅਤੇ ਪਾਣੀ ਦੀ ਮਾਤਰਾ ਦੀ ਗੱਲ ਆਉਂਦੀ ਹੈ ਤਾਂ ਐਮਾਜ਼ਨ ਨੀਲ ਨਾਲੋਂ ਕਈ ਗੁਣਾ ਵੱਡੀ ਨਿਕਲਦੀ ਹੈ। ਨੀਲ ਨਦੀ ਦੀ ਲੰਬਾਈ ਲਗਭਗ ਛੇ ਹਜ਼ਾਰ ਛੇ ਸੌ ਪੰਜਾਹ ਕਿਲੋਮੀਟਰ ਮੰਨੀ ਜਾਂਦੀ ਹੈ, ਜਦਕਿ ਐਮਾਜ਼ਨ ਨੂੰ ਕਰੀਬ ਛੇ ਹਜ਼ਾਰ ਚਾਰ ਸੌ ਕਿਲੋਮੀਟਰ ਲੰਬਾ ਦੱਸਿਆ ਜਾਂਦਾ ਹੈ। ਇਸ ਹਿਸਾਬ ਨਾਲ ਨੀਲ ਕਰੀਬ ਦੋ ਸੌ ਪੰਜਾਹ ਕਿਲੋਮੀਟਰ ਅੱਗੇ ਰਹਿੰਦੀ ਹੈ। ਪਰ ਗੱਲ ਇੱਥੇ ਖਤਮ ਨਹੀਂ ਹੁੰਦੀ। ਦੱਖਣੀ ਅਮਰੀਕਾ ਦੇ ਵਿਗਿਆਨੀਆਂ ਨੇ ਸੈਟੇਲਾਈਟ ਤਕਨੀਕ ਦੀ ਮਦਦ ਨਾਲ ਐਮਾਜ਼ਨ ਦੇ ਸਰੋਤਾਂ ਨੂੰ ਦੁਬਾਰਾ ਮੈਪ ਕੀਤਾ। ਉਹਨਾਂ ਦਾ ਮੰਨਣਾ ਹੈ ਕਿ ਜੇ ਐਂਡੀਜ਼ ਪਹਾੜਾਂ ਵਿੱਚੋਂ ਨਿਕਲਣ ਵਾਲੀਆਂ ਅਸਲ ਧਾਰਾਵਾਂ ਨੂੰ ਗਿਣਿਆ ਜਾਵੇ ਤਾਂ ਐਮਾਜ਼ਨ ਦੀ ਕੁੱਲ ਲੰਬਾਈ ਨੀਲ ਨਾਲੋਂ ਵੀ ਵੱਧ ਹੋ ਸਕਦੀ ਹੈ। ਕੁਝ ਅਧਿਐਨਾਂ ਅਨੁਸਾਰ ਐਮਾਜ਼ਨ ਦੀ ਲੰਬਾਈ ਛੇ ਹਜ਼ਾਰ ਅੱਠ ਸੌ ਤੋਂ ਸੱਤ ਹਜ਼ਾਰ ਕਿਲੋਮੀਟਰ ਦੇ ਦਰਮਿਆਨ ਹੋ ਸਕਦੀ ਹੈ।
ਇਸ ਕਰਕੇ ਕੁਝ ਵਿਗਿਆਨੀ ਨੀਲ ਨੂੰ ਲੰਬੀ ਮੰਨਦੇ ਹਨ ਤੇ ਕੁਝ ਐਮਾਜ਼ਨ ਨੂੰ ਦੁਨੀਆ ਦੀ ਸਭ ਤੋਂ ਲੰਬੀ ਨਦੀ ਦੱਸਦੇ ਹਨ। ਇਹ ਵਿਵਾਦ ਅਜੇ ਵੀ ਜਾਰੀ ਹੈ ਅਤੇ ਅੰਤਿਮ ਫੈਸਲਾ ਨਹੀਂ ਹੋ ਸਕਿਆ। ਪਰ ਜਦੋਂ ਖੇਤਰਫਲ, ਪਾਣੀ ਦੀ ਮਾਤਰਾ ਅਤੇ ਜਲਵਾਯੂ ਪ੍ਰਭਾਵ ਦੀ ਗੱਲ ਹੁੰਦੀ ਹੈ, ਤਾਂ ਇਸ ਵਿੱਚ ਕੋਈ ਸ਼ੱਕ ਨਹੀਂ ਰਹਿੰਦਾ ਕਿ ਐਮਾਜ਼ਨ ਦੁਨੀਆ ਦੀ ਸਭ ਤੋਂ ਵੱਡੀ ਨਦੀ ਹੈ। ਜਿਵੇਂ-ਜਿਵੇਂ ਐਮਾਜ਼ਨ ਘਣੇ ਜੰਗਲਾਂ ਵਿੱਚੋਂ ਲੰਘਦੀ ਹੈ, ਉਸੇ ਤਰ੍ਹਾਂ ਇਹ ਆਪਣਾ ਰੰਗ ਅਤੇ ਨਾਮ ਵੀ ਬਦਲਦੀ ਜਾਂਦੀ ਹੈ। ਐਂਡੀਜ਼ ਪਹਾੜਾਂ ਵਿੱਚ ਜਿੱਥੋਂ ਇਹ ਨਦੀ ਜਨਮ ਲੈਂਦੀ ਹੈ, ਉੱਥੇ ਇਸ ਨੂੰ ਅਬੂਰੀਮੈਕ ਕਿਹਾ ਜਾਂਦਾ ਹੈ। ਅੱਗੇ ਚੱਲ ਕੇ ਲੋਕ ਇਸ ਨੂੰ ਐਮਾਜ਼ਨ ਦੇ ਨਾਮ ਨਾਲ ਜਾਣਦੇ ਹਨ, ਹਾਲਾਂਕਿ ਇਹ ਨਦੀ ਆਪਣੇ ਸਫ਼ਰ ਦੌਰਾਨ ਚਾਰ ਵਾਰ ਨਾਮ ਬਦਲਦੀ ਹੈ। ਬ੍ਰਾਜ਼ੀਲ ਵਿੱਚ ਤਾਂ ਕਹਾਣੀ ਹੋਰ ਵੀ ਦਿਲਚਸਪ ਬਣ ਜਾਂਦੀ ਹੈ। ਉੱਥੇ ਇਸ ਨੂੰ ਐਮਾਜ਼ਨ ਤੱਕ ਨਹੀਂ ਕਿਹਾ ਜਾਂਦਾ ਜਦ ਤੱਕ ਇਹ ਆਪਣਾ ਰੰਗ ਨਾ ਬਦਲੇ। ਸੈਟਲਾਈਟ ਤਸਵੀਰਾਂ ਵਿੱਚ ਮਨੌਸ ਸ਼ਹਿਰ ਦੇ ਨੇੜੇ ਸਾਫ਼ ਦਿਖਾਈ ਦਿੰਦਾ ਹੈ ਕਿ ਇੱਕ ਪਾਸੇ ਤੋਂ ਮਿੱਟੀ ਵਾਲਾ ਭੂਰਾ ਪਾਣੀ ਆ ਰਿਹਾ ਹੈ ਅਤੇ ਦੂਜੇ ਪਾਸੇ ਤੋਂ ਗੂੜ੍ਹਾ ਕਾਲਾ ਪਾਣੀ। ਜਦੋਂ ਇਹ ਦੋਵੇਂ ਧਾਰਾਵਾਂ ਮਿਲਦੀਆਂ ਹਨ, ਤਾਂ ਬ੍ਰਾਜ਼ੀਲ ਦੇ ਲੋਕ ਉਸ ਤੋਂ ਬਾਅਦ ਹੀ ਇਸ ਨੂੰ ਐਮਾਜ਼ਨ ਨਦੀ ਕਹਿੰਦੇ ਹਨ। ਇੱਥੇ ਵੀ ਨਦੀ ਇੱਕ ਅਨੋਖਾ ਰੰਗ ਧਾਰਨ ਕਰ ਲੈਂਦੀ ਹੈ। ਕਈ ਵਾਰ ਚਿੱਕੜ ਵਾਲਾ ਅਤੇ ਕਾਲਾ ਪਾਣੀ ਸੌ ਕਿਲੋਮੀਟਰ ਤੱਕ ਇਕੱਠੇ ਵਗਦਾ ਰਹਿੰਦਾ ਹੈ, ਪਰ ਫਿਰ ਵੀ ਆਪਸ ਵਿੱਚ ਨਹੀਂ ਰਲਦਾ, ਬਿਲਕੁਲ ਤੇਲ ਅਤੇ ਪਾਣੀ ਵਾਂਗ। ਇਸ ਦਾ ਕਾਰਨ ਇਹ ਹੈ ਕਿ ਕਾਲਾ ਪਾਣੀ ਰੀਓ ਨੀਗਰੋ ਨਦੀ ਤੋਂ ਆਉਂਦਾ ਹੈ, ਜਿਸ ਦਾ ਤਾਪਮਾਨ, ਗਤੀ ਅਤੇ ਖਣਿਜਾਂ ਦੀ ਬਣਤਰ ਐਮਾਜ਼ਨ ਦੀ ਮੁੱਖ ਧਾਰਾ ਨਾਲੋਂ ਬਿਲਕੁਲ ਵੱਖਰੀ ਹੁੰਦੀ ਹੈ। ਇਸ ਲਈ ਇਹ ਤੁਰੰਤ ਨਹੀਂ ਮਿਲ ਪਾਉਂਦੇ। ਲੰਬਾ ਸਫ਼ਰ ਤੈਅ ਕਰਨ ਤੋਂ ਬਾਅਦ ਇਹ ਸਾਰੀਆਂ ਧਾਰਾਵਾਂ ਆਖਿਰਕਾਰ ਇੱਕ ਹੋ ਜਾਂਦੀਆਂ ਹਨ ਅਤੇ ਇੱਕੋ ਨਾਮ ਨਾਲ ਜਾਣੀਆਂ ਜਾਂਦੀਆਂ ਹਨ, ਐਮਾਜ਼ੋਨਸ, ਜਿਸ ਦਾ ਅਰਥ ਹੈ ਐਮਾਜ਼ਨ ਨਦੀ। ਜੇ ਐਮਾਜ਼ਨ ਨਦੀ ਦੇ ਬੇਸਿਨ ਦੇ ਖੇਤਰਫਲ ਦੀ ਗੱਲ ਕਰੀਏ, ਤਾਂ ਇਹ ਲਗਭਗ ਸੱਤ ਲੱਖ ਵਰਗ ਕਿਲੋਮੀਟਰ ਵਿੱਚ ਫੈਲਿਆ ਹੋਇਆ ਹੈ। ਇਸ ਵਿੱਚ ਅੱਠ ਪਾਕਿਸਤਾਨ ਜਾਂ ਦੋ ਭਾਰਤ ਵਰਗੇ ਦੇਸ਼ ਆਸਾਨੀ ਨਾਲ ਸਮਾ ਸਕਦੇ ਹਨ।
ਜੀ ਹਾਂ, ਆਪਣੀਆਂ ਸਾਰੀਆਂ ਸਹਾਇਕ ਨਦੀਆਂ ਸਮੇਤ। ਇੱਥੋਂ ਤੱਕ ਕਿ ਜੇ ਐਮਾਜ਼ਨ ਨਦੀ ਦੇ ਬੇਸਿਨ ਵਿੱਚੋਂ ਸਿਰਫ ਰੂਸ ਨੂੰ ਕੱਢ ਦਿੱਤਾ ਜਾਵੇ, ਤਾਂ ਪੂਰਾ ਯੂਰਪ ਵੀ ਇਸ ਖੇਤਰ ਵਿੱਚ ਆਸਾਨੀ ਨਾਲ ਸਮਾ ਸਕਦਾ ਹੈ ਅਤੇ ਫੇਰ ਵੀ ਇੰਨੀ ਜਗ੍ਹਾ ਬਚ ਜਾਵੇਗੀ ਕਿ ਪਾਕਿਸਤਾਨ ਵਰਗਾ ਦੇਸ਼ ਵੀ ਉਸ ਵਿੱਚ ਫਿੱਟ ਆ ਸਕੇ। ਬਰਸਾਤੀ ਮੌਸਮ ਵਿੱਚ ਐਮਾਜ਼ਨ ਦੀ ਚੌੜਾਈ ਇੰਨੀ ਵੱਧ ਜਾਂਦੀ ਹੈ ਕਿ ਇਸ ਦੀ ਤੁਲਨਾ ਕਿਸੇ ਆਮ ਨਦੀ ਨਾਲ ਕਰਨੀ ਬਿਲਕੁਲ ਬੇਕਾਰ ਲੱਗਦੀ ਹੈ। ਸ਼ਾਇਦ ਇਹੀ ਕਾਰਨ ਹੈ ਕਿ ਐਮਾਜ਼ਨ ਦੁਨੀਆ ਦੀ ਇਕੱਲੀ ਅਜਿਹੀ ਵਿਸ਼ਾਲ ਨਦੀ ਹੈ ਜਿਸ ਤੇ ਅੱਜ ਤੱਕ ਕੋਈ ਪੱਕਾ ਪੁਲ ਨਹੀਂ ਬਣ ਸਕਿਆ। ਸਭ ਤੋਂ ਹੈਰਾਨੀਜਨਕ ਗੱਲ ਤਾਂ ਇਹ ਹੈ ਕਿ ਜਦੋਂ ਐਮਾਜ਼ਨ ਦਾ ਤਾਜ਼ਾ ਪਾਣੀ ਅਟਲਾਂਟਿਕ ਮਹਾਸਾਗਰ ਵਿੱਚ ਦਾਖਲ ਹੁੰਦਾ ਹੈ, ਤਾਂ ਸਮੁੰਦਰ ਦਾ ਪਾਣੀ ਕਈ ਕਿਲੋਮੀਟਰ ਤੱਕ ਘੱਟ ਨਮਕੀਨ ਰਹਿੰਦਾ ਹੈ। ਇੱਕ ਸਮਾਂ ਸੀ ਜਦੋਂ ਸਮੁੰਦਰ ਵਿੱਚੋਂ ਲੰਘਦੇ ਮਲਾਹ ਕੰਢੇ ਤੋਂ ਕਾਫੀ ਦੂਰ ਪਾਣੀ ਕੱਢ ਕੇ ਪੀ ਲੈਂਦੇ ਸਨ, ਕਿਉਂਕਿ ਉੱਥੇ ਲੂਣ ਦੀ ਮਾਤਰਾ ਬਹੁਤ ਘੱਟ ਹੁੰਦੀ ਸੀ। ਇਸ ਕਰਕੇ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਐਮਾਜ਼ਨ ਨਦੀ ਸਿਰਫ ਧਰਤੀ ਤੇ ਹੀ ਨਹੀਂ, ਸਗੋਂ ਸਮੁੰਦਰ ਉੱਤੇ ਵੀ ਆਪਣਾ ਦਬਦਬਾ ਕਾਇਮ ਕਰਦੀ ਹੈ। ਖੋਜਕਾਰਾਂ ਦਾ ਇੱਕ ਦਿਲਚਸਪ ਸਿਧਾਂਤ ਇਹ ਵੀ ਹੈ ਕਿ ਕਦੇ ਐਮਾਜ਼ਨ ਨਦੀ ਦਾ ਸਰੋਤ ਅਫਰੀਕਾ ਵਿੱਚ ਸੀ।
ਲੱਖਾਂ ਸਾਲ ਪਹਿਲਾਂ ਧਰਤੀ ਤੇ ਗੋਂਡਵਾਨਾ ਨਾਂ ਦਾ ਇੱਕ ਮਹਾਦਵੀਪ ਸੀ, ਜਿਸ ਵਿੱਚ ਅਫਰੀਕਾ, ਦੱਖਣੀ ਅਮਰੀਕਾ, ਭਾਰਤ ਅਤੇ ਆਸਟ੍ਰੇਲੀਆ ਇੱਕ ਦੂਜੇ ਨਾਲ ਜੁੜੇ ਹੋਏ ਸਨ।
ਸਮਾਂ ਬੀਤਣ ਨਾਲ ਇਹ ਮਹਾਦੀਪ ਟੁੱਟਦੇ ਗਏ ਅਤੇ ਸਮੁੰਦਰ ਉਹਨਾਂ ਦੇ ਵਿਚਕਾਰ ਆ ਗਏ। ਅੱਜ ਵੀ ਜੇ ਤੁਸੀਂ ਨਕਸ਼ਾ ਧਿਆਨ ਨਾਲ ਵੇਖੋ, ਤਾਂ ਦੱਖਣੀ ਅਮਰੀਕਾ ਅਫਰੀਕਾ ਨਾਲ ਇੱਕ ਬੁਝਾਰਤ ਦੇ ਟੁਕੜਿਆਂ ਵਾਂਗ ਫਿੱਟ ਹੁੰਦਾ ਦਿਸਦਾ ਹੈ। ਜਦੋਂ ਇਹ ਜੁੜਾਅ ਟੁੱਟਿਆ, ਉਸ ਸਮੇਂ ਐਮਾਜ਼ਨ ਦੀਆਂ ਪੁਰਾਣੀਆਂ ਨਦੀਆਂ ਅਸਲ ਵਿੱਚ ਅਫਰੀਕਾ ਵੱਲੋਂ ਪੱਛਮ ਦਿਸ਼ਾ ਵਿੱਚ ਵਗਦੀਆਂ ਸਨ। ਪਰ ਜਦੋਂ ਦੱਖਣੀ ਅਮਰੀਕਾ ਵਿੱਚ ਐਂਡੀਜ਼ ਪਹਾੜੀ ਲੜੀ ਬਣੀ, ਤਾਂ ਐਮਾਜ਼ਨ ਦਾ ਵਹਾਅ ਰੁਕ ਗਿਆ ਅਤੇ ਨਦੀ ਨੇ ਆਪਣੀ ਦਿਸ਼ਾ ਬਦਲ ਕੇ ਪੂਰਬ ਵੱਲ ਅਟਲਾਂਟਿਕ ਮਹਾਸਾਗਰ ਦਾ ਰੁਖ ਕਰ ਲਿਆ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਐਮਾਜ਼ਨ ਦਾ ਉਲਟ ਵਹਾਅ ਅੱਜ ਵੀ ਇੱਕ ਖਾਸ ਰੂਪ ਵਿੱਚ ਦੇਖਣ ਨੂੰ ਮਿਲਦਾ ਹੈ, ਜਿਸ ਨੂੰ ਪੋਰੋਰੋਕਾ ਕਿਹਾ ਜਾਂਦਾ ਹੈ। ਪੋਰੋਰੋਕਾ ਕੀ ਹੁੰਦਾ ਹੈ? ਜਦੋਂ ਅਟਲਾਂਟਿਕ ਮਹਾਸਾਗਰ ਵਿੱਚ ਉੱਚੀ ਜੁਆਰ ਆਉਂਦੀ ਹੈ, ਤਾਂ ਲਗਭਗ ਚਾਰ ਮੀਟਰ ਉੱਚੀਆਂ ਲਹਿਰਾਂ ਐਮਾਜ਼ਨ ਡੈਲਟਾ ਨਾਲ ਟਕਰਾ ਜਾਂਦੀਆਂ ਹਨ। ਇਸ ਦੌਰਾਨ ਨਦੀ ਦਾ ਪਾਣੀ ਸਮੁੰਦਰ ਦੀ ਤਾਕਤ ਅੱਗੇ ਬੇਵਸ ਹੋ ਕੇ ਉਲਟੀ ਦਿਸ਼ਾ ਵਿੱਚ ਵਹਿਣ ਲੱਗ ਪੈਂਦਾ ਹੈ। ਇਹ ਪ੍ਰਕਿਰਿਆ ਦੌਰਾਨ ਐਮਾਜ਼ਨ ਦਾ ਪਾਣੀ ਕਈ ਕਿਲੋਮੀਟਰ ਤੱਕ ਉਲਟ ਵਗਦਾ ਰਹਿੰਦਾ ਹੈ। ਪੋਰੋਰੋਕਾ ਜ਼ਿਆਦਾਤਰ ਸਤੰਬਰ ਤੋਂ ਮਾਰਚ ਦੇ ਵਿਚਕਾਰ ਹੁੰਦਾ ਹੈ ਅਤੇ ਇਸ ਨੂੰ ਦੇਖਣ ਲਈ ਦੁਨੀਆ ਭਰ ਦੇ ਸਰਫਰ ਇੱਥੇ ਪਹੁੰਚਦੇ ਹਨ। ਉਹ ਇਸ ਲਹਿਰ ਤੇ ਸਵਾਰ ਹੋ ਕੇ ਨਦੀ ਵਿੱਚ ਕਈ ਕਿਲੋਮੀਟਰ ਤੱਕ ਸਰਫਿੰਗ ਕਰਦੇ ਹਨ।
ਦੁਨੀਆ ਨੂੰ ਲੱਗਣ ਲੱਗਾ ਕਿ ਐਮਾਜ਼ਨ ਦੇ ਸਾਰੇ ਭੇਦ ਖੁੱਲ੍ਹ ਚੁੱਕੇ ਹਨ, ਉਸੇ ਸਮੇਂ ਵਿਗਿਆਨੀਆਂ ਨੇ ਇੱਕ ਹੋਰ ਹੈਰਾਨ ਕਰਨ ਵਾਲੀ ਖੋਜ ਕੀਤੀ। ਐਮਾਜ਼ਨ ਦੇ ਹੇਠਾਂ ਇੱਕ ਹੋਰ ਨਦੀ। ਹਾਂ, ਐਮਾਜ਼ਨ ਨਦੀ ਦੇ ਬੇਸਿਨ ਤੋਂ ਲਗਭਗ ਚਾਰ ਕਿਲੋਮੀਟਰ ਹੇਠਾਂ ਇੱਕ ਹੌਲੀ-ਹੌਲੀ ਵਹਿਣ ਵਾਲੀ ਭੂਮੀਗਤ ਨਦੀ ਮੌਜੂਦ ਹੈ, ਜਿਸ ਨੂੰ ਹਮਜ਼ਾ ਨਦੀ ਕਿਹਾ ਜਾਂਦਾ ਹੈ। ਦੋ ਹਜ਼ਾਰ ਗਿਆਰਾਂ ਵਿੱਚ ਬ੍ਰਾਜ਼ੀਲ ਦੇ ਭੂ-ਭੌਤਿਕ ਵਿਗਿਆਨੀਆਂ ਨੇ ਇਸ ਲੁਕੀ ਹੋਈ ਨਦੀ ਦੀ ਖੋਜ ਦਾ ਐਲਾਨ ਕੀਤਾ। ਇਸ ਦਾ ਨਾਮ ਮੁੱਖ ਖੋਜਕਰਤਾ ਡਾਕਟਰ ਵਾਲੀਆ ਹਮਜ਼ਾ ਦੇ ਨਾਮ ਤੇ ਰੱਖਿਆ ਗਿਆ। ਹਮਜ਼ਾ ਕੋਈ ਆਮ ਨਦੀ ਨਹੀਂ, ਸਗੋਂ ਇੱਕ ਵਿਸ਼ਾਲ ਭੂਮੀਗਤ ਪਾਣੀ ਦਾ ਪ੍ਰਣਾਲਿਕ ਵਹਾਅ ਹੈ। ਇਹ ਅਜੀਬ ਗੱਲ ਹੈ ਕਿ ਇੱਕ ਨਦੀ ਧਰਤੀ ਉੱਤੇ ਵਗ ਰਹੀ ਹੈ ਅਤੇ ਦੂਜੀ ਉਸ ਦੇ ਬਿਲਕੁਲ ਹੇਠਾਂ। ਐਮਾਜ਼ਨ ਅਤੇ ਹਮਜ਼ਾ ਦੋਵੇਂ ਪੱਛਮ ਤੋਂ ਪੂਰਬ ਵੱਲ ਹੀ ਵਗਦੀਆਂ ਹਨ। ਵਿਗਿਆਨੀਆਂ ਦੇ ਅਨੁਸਾਰ ਹਮਜ਼ਾ ਵੀ ਐਂਡੀਜ਼ ਪਹਾੜਾਂ ਦੇ ਹੇਠਾਂ ਤੋਂ ਨਿਕਲਦੀ ਹੈ ਅਤੇ ਐਟਲਾਂਟਿਕ ਮਹਾਸਾਗਰ ਤੱਕ ਪਹੁੰਚਦੀ ਹੈ, ਪਰ ਸਮੁੰਦਰ ਦੀ ਗਹਿਰਾਈ ਵਿੱਚ। ਹੈਰਾਨੀ ਦੀ ਗੱਲ ਇਹ ਹੈ ਕਿ ਹਮਜ਼ਾ ਦੀ ਚੌੜਾਈ ਐਮਾਜ਼ਨ ਨਾਲੋਂ ਕਈ ਗੁਣਾ ਵੱਧ ਹੈ। ਐਮਾਜ਼ਨ ਦੀ ਅਧਿਕਤਮ ਚੌੜਾਈ ਲਗਭਗ ਪੰਜਾਹ ਕਿਲੋਮੀਟਰ ਹੈ, ਜਦਕਿ ਹਮਜ਼ਾ ਦੀ ਚੌੜਾਈ ਦੋ ਸੌ ਤੋਂ ਚਾਰ ਸੌ ਕਿਲੋਮੀਟਰ ਤੱਕ ਮੰਨੀ ਜਾਂਦੀ ਹੈ।
ਹਾਲਾਂਕਿ ਇਸ ਨਦੀ ਦਾ ਪਾਣੀ ਬਹੁਤ ਹੌਲੀ ਵਗਦਾ ਹੈ, ਸਿਰਫ ਕੁਝ ਮਿਲੀਮੀਟਰ ਪ੍ਰਤੀ ਸੈਕਿੰਡ। ਇਸ ਦਾ ਆਇਤਨ ਲਗਭਗ ਉਨਤਾਲੀ ਸੌ ਘਣ ਮੀਟਰ ਅੰਦਾਜ਼ਾ ਲਾਇਆ ਗਿਆ ਹੈ। ਵਿਗਿਆਨੀਆਂ ਨੇ ਐਮਾਜ਼ਨ ਖੇਤਰ ਵਿੱਚ ਦੋ ਸੌ ਇਕਤਾਲੀ ਤੋਂ ਵੱਧ ਬੋਰ ਡਰਿਲ ਕਰਕੇ ਅਲੱਗ-ਅਲੱਗ ਸੈਂਸਰ ਲਗਾਏ। ਇਹਨਾਂ ਨਿਰੀਖਣਾਂ ਰਾਹੀਂ ਇਹ ਸਾਬਿਤ ਹੋਇਆ ਕਿ ਧਰਤੀ ਦੇ ਅੰਦਰ ਵੀ ਐਮਾਜ਼ਨ ਵਾਂਗ ਪਾਣੀ ਵਹਿ ਰਿਹਾ ਹੈ, ਬਿਲਕੁਲ ਉਸ ਦੇ ਪਰਛਾਵੇਂ ਦੀ ਤਰ੍ਹਾਂ। ਹੁਣ ਗੱਲ ਕਰੀਏ ਇਸ ਨਦੀ ਅਤੇ ਜੰਗਲ ਦੇ ਜੀਵਾਂ ਦੀ। ਐਮਾਜ਼ਨ ਜੰਗਲ ਦੁਨੀਆ ਦਾ ਸਭ ਤੋਂ ਵੱਡਾ ਅਤੇ ਸਭ ਤੋਂ ਵੱਧ ਜੈਵ ਵਿਭਿੰਨਤਾ ਵਾਲਾ ਜੰਗਲ ਹੈ। ਇੱਥੇ ਪੌਦਿਆਂ ਅਤੇ ਜਾਨਵਰਾਂ ਦੀਆਂ ਲੱਖਾਂ ਕਿਸਮਾਂ ਮਿਲਦੀਆਂ ਹਨ। ਪੁਰਾਤਨ ਸਮੇਂ ਵਿੱਚ ਇੱਥੇ ਅਜਿਹੇ ਜਾਨਵਰ ਰਹਿੰਦੇ ਸਨ ਜਿਨ੍ਹਾਂ ਨੂੰ ਦੇਖ ਕੇ ਅੱਜ ਦਾ ਇਨਸਾਨ ਵੀ ਡਰ ਜਾਵੇ। ਅੱਜ ਅਸੀਂ ਐਨਾਕੋਂਡਾ ਨੂੰ ਸਭ ਤੋਂ ਵੱਡਾ ਸੱਪ ਮੰਨਦੇ ਹਾਂ, ਪਰ ਕਦੇ ਇੱਥੇ ਟਾਈਟੈਨੋਬੋਆ ਰਹਿੰਦਾ ਸੀ।
ਇਹ ਸੱਪ ਲਗਭਗ ਪੰਦਰਾਂ ਮੀਟਰ ਲੰਬਾ ਅਤੇ ਇੱਕ ਟਨ ਤੋਂ ਵੱਧ ਭਾਰ ਦਾ ਸੀ। ਇਸ ਬਾਰੇ ਜਾਣਕਾਰੀ ਕੋਲੰਬੀਆ ਵਿੱਚ ਕੋਲੇ ਦੀ ਖੁਦਾਈ ਦੌਰਾਨ ਮਿਲੇ ਜੀਵਾਸ਼ਮਾਂ ਤੋਂ ਮਿਲੀ। ਰੇਡੀਓਕਾਰਬਨ ਡੇਟਿੰਗ ਨੇ ਸਾਬਿਤ ਕੀਤਾ ਕਿ ਇਹ ਡਾਇਨਾਸੌਰਾਂ ਦੇ ਯੁੱਗ ਦਾ ਜੀਵ ਸੀ। ਇਹ ਮਗਰਮੱਛਾਂ ਅਤੇ ਵੱਡੇ ਕੱਛੂਆਂ ਨੂੰ ਵੀ ਖਾਂਦਾ ਸੀ। ਖੁਸ਼ਕਿਸਮਤੀ ਨਾਲ ਇਹ ਜਾਨਵਰ ਹੁਣ ਲੁਪਤ ਹੋ ਚੁੱਕਾ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਅੱਜ ਦਾ ਐਮਾਜ਼ਨ ਪੂਰੀ ਤਰ੍ਹਾਂ ਸੁਰੱਖਿਅਤ ਹੈ। ਅੱਜ ਵੀ ਇੱਥੇ ਜ਼ਹਿਰੀਲੇ ਡੱਡੇ, ਬਿਜਲੀ ਦੇ ਝਟਕੇ ਮਾਰਨ ਵਾਲੀਆਂ ਈਲਾਂ, ਤਿੱਖੇ ਦੰਦਾਂ ਵਾਲੀਆਂ ਪਿਰਾਨਹਾ ਮੱਛੀਆਂ, ਖਤਰਨਾਕ ਮੱਕੜੀਆਂ ਅਤੇ ਬੁਲਟ ਐਂਟ ਵਰਗੀਆਂ ਕੀੜੀਆਂ ਪਾਈਆਂ ਜਾਂਦੀਆਂ ਹਨ, ਜਿਨ੍ਹਾਂ ਦਾ ਕੱਟਣਾ ਗੋਲੀ ਵਰਗਾ ਦਰਦ ਪੈਦਾ ਕਰਦਾ ਹੈ। ਕਈ ਵਾਰ ਸਮੁੰਦਰ ਤੋਂ ਸ਼ਾਰਕ ਵੀ ਨਦੀ ਦੇ ਅੰਦਰ ਤੱਕ ਆ ਜਾਂਦੀਆਂ ਹਨ। ਇਹ ਜੰਗਲ ਇੰਨਾ ਪੁਰਾਣਾ ਅਤੇ ਸੰਘਣਾ ਹੈ ਕਿ ਅੱਜ ਵੀ ਇੱਥੇ ਅਜਿਹੇ ਕਬੀਲੇ ਵਸਦੇ ਹਨ ਜਿਨ੍ਹਾਂ ਦਾ ਬਾਹਰੀ ਦੁਨੀਆ ਨਾਲ ਕੋਈ ਸੰਪਰਕ ਨਹੀਂ। ਅਤੇ ਆਖਿਰ ਵਿੱਚ ਐਮਾਜ਼ਨ ਦੀਆਂ ਗੁਆਚੀਆਂ ਸੱਭਿਅਤਾਵਾਂ। ਸਦੀਆਂ ਤੱਕ ਇਹ ਮੰਨਿਆ ਜਾਂਦਾ ਸੀ ਕਿ ਐਮਾਜ਼ਨ ਵਰਗਾ ਇਲਾਕਾ ਵੱਡੀਆਂ ਸੱਭਿਅਤਾਵਾਂ ਲਈ ਅਨੁਕੂਲ ਨਹੀਂ, ਪਰ ਪੁਰਾਤੱਤਵ ਵਿਗਿਆਨੀਆਂ ਨੇ ਇਸ ਧਾਰਨਾ ਨੂੰ ਗਲਤ ਸਾਬਿਤ ਕਰ ਦਿੱਤਾ। ਬੋਲੀਵੀਆ ਦੇ ਜੰਗਲਾਂ ਵਿੱਚ ਲਾਈਡਰ ਤਕਨਾਲੋਜੀ ਦੀ ਮਦਦ ਨਾਲ ਪੁਰਾਣੇ ਸ਼ਹਿਰਾਂ, ਪਿਰਾਮਿਡਾਂ ਅਤੇ ਸੜਕਾਂ ਦੇ ਨਿਸ਼ਾਨ ਮਿਲੇ। ਇਹ ਕਸਾਰਾਬੇ ਸੱਭਿਅਤਾ ਦੇ ਲੋਕ ਸਨ ਜੋ ਲਗਭਗ ਛੇ ਸੌ ਤੋਂ ਇੱਕ ਹਜ਼ਾਰ ਈਸਵੀ ਦੇ ਦਰਮਿਆਨ ਇੱਥੇ ਵਸਦੇ ਸਨ। ਉਹਨਾਂ ਨੇ ਬਾਈ ਮੀਟਰ ਉੱਚੇ ਮਿੱਟੀ ਦੇ ਪਿਰਾਮਿਡ, ਨਹਿਰਾਂ ਅਤੇ ਕਈ ਕਿਲੋਮੀਟਰ ਲੰਬੀਆਂ ਸਿੱਧੀਆਂ ਸੜਕਾਂ ਬਣਾਈਆਂ। ਇਹ ਸ਼ਹਿਰ ਲਗਭਗ ਚੌਦਾਂ ਸੌ ਈਸਵੀ ਦੇ ਆਸ-ਪਾਸ ਉੱਜੜ ਗਏ, ਪਰ ਕਿਉਂ, ਇਹ ਅਜੇ ਵੀ ਇੱਕ ਅਣਸੁਲਝਿਆ ਰਹੱਸ ਹੈ।
ਜੇ ਤੁਹਾਨੂੰ ਸਾਡੀ ਮਿਹਨਤ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ Like ਕਰੋ, Comment ਕਰੋ ਅਤੇ ਐਸੀਆਂ ਹੋਰ ਅਣਸੁਣੀਆਂ ਸੱਚੀਆਂ ਕਹਾਣੀਆਂ ਦੇਖਣ ਲਈ ਫੇਸਬੁੱਕ ਤੇ ਸਾਡੇ ਪੇਜ ਨੂੰ ਫੋਲੋ ਕਰੋ। YouTube ਤੇ ਸਾਡੇ ਚੈਨਲ G S T V ਨੂੰ Subscribe ਕਰੋ ਅਤੇ ਬੈਲ ਆਈਕਨ ਦਬਾਓ। ਅਗਲੀ ਵੀਡੀਓ ਵਿੱਚ ਇੱਕ ਹੋਰ ਰਹੱਸਮਈ ਕਹਾਣੀ ਨਾਲ ਮਿਲਾਂਗਾ। ਤਦ ਤੱਕ ਸਾਵਧਾਨ ਰਹੋ, ਸੁਰੱਖਿਅਤ ਰਹੋ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ ਜੀ।